ਦੁਨੀਆ ਦੇ ਲਈ ਇੱਕ ਵਾਰ ਫਿਰ ਤੋਂ ਖਤਰੇ ਦੀ ਘੰਟੀ ਵੱਜ ਚੁੱਕੀ ਹੈ, ਕਿਉਂਕਿ ਇਸ ਵਾਇਰਸ ਦੇ ਕਾਰਨ ਹੁਣ ਤੱਕ ਅਠਾਰਾਂ ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਇਹ ਵਾਇਰਸ ਤੇਜ਼ੀ ਦੇ ਨਾਲ ਦੁਨੀਆ ਦੇ ਵਿੱਚ ਫੈਲ ਰਿਹਾ ਹੈ। ਪੱਛਮੀ ਅਫਰੀਕਾ ਦੇ ਦੇਸ਼ ਸੈਨੇਗਲ ਦੀ ਗੱਲ ਕੀਤੀ ਜਾਵੇ, ਜੋ ਕਿ ਇਸ ਸਮੇਂ ਇਸ ਮਹਾਮਾਰੀ ਦੇ ਨਾਲ ਪ੍ਰਭਾਵਿਤ ਹੈ ਤੇ ਤੇਜ਼ੀ ਦੇ ਨਾਲ ਇਹ ਵਾਇਰਸ ਜੋ ਹੈ ਉਹ ਸੈਨੇਗਲ ਦੇਸ਼ ਦੇ ਵਿੱਚ ਫੈਲ ਰਿਹਾ ਹੈ। ਦੱਸ ਦਈਏ ਕਿ ਆਰਵੀਐਫ, ਰਿਫਟ ਵੈਲੀ ਫੀਵਰ ਨਾਂ ਦਾ ਇਹ ਵਾਇਰਸ ਜੋ ਹੈ ਉਹ ਤੇਜ਼ੀ ਦੇ ਨਾਲ ਪੱਛਮੀ ਅਫਰੀਕਾ ਦੇ ਦੇਸ਼ ਸੈਨੇਗਲ ਦੇ ਵਿੱਚ ਫੈਲ ਚੁੱਕਿਆ ਹੈ, ਜਿੱਥੇ ਹੁਣ ਤੱਕ ਅਠਾਰਾਂ ਲੋਕਾਂ ਦੀ ਜੋ ਹੈ ਇਸ ਵਾਇਰਸ ਦੇ ਕਾਰਨ ਹੋ ਚੁੱਕੀ ਹੈ ਤੇ ਸੌ ਤੋਂ ਵੱਧ ਲੋਕ ਇਸ ਬਿਮਾਰੀ ਤੋਂ, ਇਸ ਵਾਇਰਸ ਤੋਂ ਪ੍ਰਭਾਵਿਤ ਨੇ। ਸਿਹਤ ਮੰਤਰਾਲੇ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਸੈਨੇਗਲ ਦੇ ਸਿਹਤ ਮੰਤਰਾਲੇ ਦਾ ਕਹਿਣਾ ਹੈ ਕਿ ਪਹਿਲੀ ਵਾਰ ਅਜਿਹਾ ਵੇਖਣ ਨੂੰ ਮਿਲਿਆ ਹੈ ਕਿ ਕਿਸੇ ਵਾਇਰਸ ਕਾਰਨ ਇੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਪ੍ਰਭਾਵਿਤ ਜੋ ਹੈ ਉਹ ਹੋਏ ਹੋਣ। ਤਾਂ ਇਹ ਬਿਮਾਰੀ ਜੋ ਹੈ, ਵਾਇਰਸ ਜੋ ਹੈ ਆਰਵੀਐਫ, ਦੱਸ ਦਈਏ ਕਿ ਇਹ ਜਾਨਵਰਾਂ ਤੋਂ ਮਨੁੱਖਾਂ ਦੇ ਵਿੱਚ ਫੈਲਦਾ ਹੈ ਤੇ ਲਗਾਤਾਰ ਇਹ ਫੈਲਣ ਦੇ ਕਾਰਨ ਹੁਣ ਜੋ ਮਾਮਲੇ ਨੇ ਉਹ ਲਗਾਤਾਰ ਸਾਹਮਣੇ ਆ ਰਹੇ ਨੇ। ਤਾਂ ਅਜਿਹੇ ਦੇ ਵਿਚਾਲੇ ਇਹ ਦੁਨੀਆ ਦੇ ਲਈ ਇੱਕ ਖਤਰੇ ਦੀ ਘੰਟੀ ਬਣ ਚੁੱਕਿਆ ਹੈ। ਤਾਂ ਆਰਵੀਐਫ ਦੇ ਜੇਕਰ ਅਸੀਂ ਲੱਛਣਾਂ ਦੀ ਗੱਲ ਕਰੀਏ, ਰਿਫਟ ਵੈਲੀ ਫੀਵਰ ਦੀ ਜੇਕਰ ਅਸੀਂ ਗੱਲ ਕਰੀਏ, ਤਾਂ ਇਸ ਦੇ ਹਲਕੇ ਲੱਛਣ ਜੋ ਦਿਖਣੇ ਸ਼ੁਰੂ ਹੁੰਦੇ ਨੇ। ਤਾਂ ਸ਼ੁਰੂਆਤ ਦੇ ਵਿੱਚ ਜਿੱਥੇ ਤੇਜ਼ ਬੁਖਾਰ ਹੁੰਦਾ ਹੈ, ਸਰੀਰ ਦੇ ਵਿੱਚ ਥਕਾਵਟ ਮਹਿਸੂਸ ਹੁੰਦੀ ਹੈ, ਸਿਰ ਦਰਦ ਹੁੰਦਾ ਹੈ ਤੇ ਉੱਥੇ ਹੀ ਉਲਟੀਆਂ ਜਾਂ ਦਸਤ ਵਰਗੀ ਸਮੱਸਿਆ ਹੋ ਸਕਦੀ ਹੈ। ਸ਼ੁਰੂਆਤੀ ਲੱਛਣ ਜੋ ਨੇ ਉਹ ਆਰਵੀਐਫ ਦੇ ਹੋ ਸਕਦੇ ਨੇ, ਰਿਫਟ ਵੈਲੀ ਫੀਵਰ ਦੇ। ਤਾਂ ਇਹ ਜੋ ਬਿਮਾਰੀ ਹੈ, ਇਹ ਵਾਇਰਸ ਜੋ ਹੈ, ਇਹ ਜਾਨਵਰਾਂ ਤੋਂ ਮਨੁੱਖਾਂ ਦੇ ਵਿੱਚ ਫੈਲਦਾ ਹੈ। ਦੱਸ ਦਈਏ ਕਿ ਇਹ ਵਾਇਰਸ ਜੋ ਹੈ ਮੁੱਖ ਤੌਰ ਤੇ ਭੇਡਾਂ, ਬੱਕਰੀਆਂ ਤੇ ਜੋ ਘਰੇਲੂ ਅਸੀਂ ਜਾਨਵਰ ਰੱਖਦੇ ਹਾਂ, ਗਾਵਾਂ ਜਾਂ ਮੱਝਾਂ ਨੂੰ ਸਭ ਤੋਂ ਪਹਿਲਾਂ ਪ੍ਰਭਾਵਿਤ ਕਰਦਾ ਹੈ, ਜਿਸ ਤੋਂ ਬਾਅਦ ਇਹ ਮਨੁੱਖਾਂ ਨੂੰ ਹੁੰਦਾ ਹੈ। ਜੋ ਵੀ ਮਨੁੱਖ ਇਹਨਾਂ ਜਿਹੇ ਜਾਨਵਰਾਂ ਦੇ ਜੋ ਸੰਪਰਕ ਚ ਆਉਂਦੇ ਨੇ, ਜਿਸ ਤੋਂ ਬਾਅਦ ਇਹ ਵਾਇਰਸ ਜੋ ਹੈ ਮਨੁੱਖਾਂ ਦੇ ਵਿੱਚ ਫੈਲ ਸਕਦਾ ਹੈ। ਤਾਂ ਅਜਿਹੇ ਦੇ ਵਿਚਾਲੇ ਇਹ ਇੱਕ ਖਤਰਨਾਕ ਬਿਮਾਰੀ ਸਾਬਤ ਹੋ ਰਹੀ ਹੈ, ਕਿਉਂਕਿ ਪੱਛਮ ਅਫਰੀਕਾ ਦੇ ਦੇਸ਼ ਸੈਨੇਗਲ ਦੇ ਵਿੱਚ ਇਹ ਪੂਰੀ ਤਰ੍ਹਾਂ ਬਿਮਾਰੀ ਫੈਲ ਚੁੱਕੀ ਹੈ। ਅਠਾਰਾਂ ਲੋਕਾਂ ਦੀ ਹੁਣ ਤੱਕ ਇਸ ਵਾਇਰਸ ਦੇ ਕਾਰਨ ਹੋ ਚੁੱਕੀ ਹੈ ਤੇ ਸੌ ਤੋਂ ਵੱਧ ਲੋਕ ਪ੍ਰਭਾਵਿਤ ਜੋ ਹੈ ਉਹ ਦੱਸੇ ਜਾ ਰਹੇ ਨੇ। ਤਾਂ ਅਜਿਹੇ ਦੇ ਵਿਚਾਲੇ ਤੁਹਾਨੂੰ ਵੀ ਇਸ ਵਾਇਰਸ ਤੋਂ ਬਚਣ ਦੇ ਲਈ ਜੋ ਹੈ ਉਹ ਆਪਣਾ ਰੱਖ ਰਖਾਅ ਕਰਨਾ ਚਾਹੀਦਾ ਹੈ, ਪਾਣੀ ਇਕੱਠਾ ਹੋਣ ਨਹੀਂ ਦੇਣਾ ਚਾਹੀਦਾ ਤੇ ਜੋ ਦੱਸ ਦਈਏ ਕਿ ਜੋ ਜਾਨਵਰ ਨੇ ਇਸ ਵਾਇਰਸ ਦੇ ਪ੍ਰਭਾਵਿਤ ਵਿੱਚ ਜੋ ਨੇ, ਸੰਪਰਕ ਦੇ ਵਿੱਚ ਜੋ ਨੇ, ਉਹਨਾਂ ਜਾਨਵਰਾਂ ਦੇ ਸੰਪਰਕ ਦੇ ਵਿੱਚ ਜੋ ਹੈ ਉਹ ਨਹੀਂ ਆਉਣਾ ਚਾਹੀਦਾ ਤੇ ਆਪਣਾ ਪੂਰਾ ਧਿਆਨ ਜੋ ਹੈ ਉਹ ਰੱਖਣਾ ਚਾਹੀਦਾ ਹੈ।